ਲਕੀਰ ਖਿੱਚ ਕੇ ਚੱਲਾਂਗੇ। ਬਾਕੀ ਤੁਹਾਨੂੰ ਸਾਰੇ ਭਰਾਵਾਂ ਨੂੰ ਸਵੇਰੇ ਬਾਰਾਂ ਵਜੇ ਪਹਿਲਾਂ ਪਤਾ ਲੱਗ ਜੂ ਜਿਹੜੇ ਮੈਂ ਸਟੈਪ ਚੱਕੂੰਗਾ। ਮੈਨੂੰ ਬਈ ਮਾਫ ਕਰ ਦਿਓ, ਮੈਂ ਮਜਬੂਰਨ ਅੱਕਿਆ ਹੋਇਆ ਇਹ ਸਟੈਪ ਲੈ ਰਿਹਾ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੀ, ਲੋਕਾਂ ਨੇ ਮੇਰਾ ਸ਼ੌਂਕ ਵੇਖਿਆ ਹੀ ਹੈ। ਅੱਕਿਆ ਹੋਇਆ ਮੈਂ ਇਹ ਸਟੈਪ ਚੱਕ ਰਿਹਾ। ਸਵੇਰੇ ਬਾਈ ਮੈਂ ਰਿਟ ਵੀ ਪਾਊਂਗਾ Supreme Court, High Court, A D G P, A D I G, ਸਾਰਾ ਕੁਝ ਜਿੰਨਾ ਕੁਝ ਮੈਨੂੰ ਧਿਆਨ, ਸਾਰਾ ਕੁਝ ਕਰੂੰਗਾ। ਪਰ ਮੈਨੂੰ ਲੋਕਾਂ ਨੇ ਮਜਬੂਰ ਕਰਤਾ ਇਹ ਜਿਹੜੇ ਕਬੂਤਰ ਵਾਲਿਆਂ ਨੇ ਆਹ ਸਟੈਪ ਚੱਕਣ ਤੇ। ਸ਼ੌਂਕ ਮੈਨੂੰ ਬੇਹੱਦ ਜ਼ਿਆਦਾ ਸੀ, ਬਹੁਤ ਜ਼ਿਆਦਾ। ਚਲੋ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨਾ ਵੀ ਮੈਂ ਕਰ ਸਕਦਾ ਹੋਇਆ ਆਪਦੇ ਵੱਲੋਂ ਪੂਰਾ ਫੁੱਲ ਜ਼ੋਰ ਲਾਊਂਗਾ। ਜਿਵੇਂ ਨਾ ਮੇਰਾ ਸ਼ੌਂਕ ਖਰਾਬ ਕੀਤਾ, ਮੈਂ ਕਹਿੰਦਾ ਜਿਨ੍ਹਾਂ ਦਾ ਰੁਜ਼ਗਾਰ ਚੱਲਦਾ ਇਸ ਕੰਮ ਤੋਂ, ਇਸ ਕੰਮ ਤੋਂ ਰੋਟੀ ਖਾਂਦੇ ਆ, ਵੀ ਸਾਰਿਆਂ ਦਾ ਰੁਜ਼ਗਾਰ ਵੀ ਖਰਾਬ ਹੋਵੇ, ਜਿਵੇਂ ਮੇਰਾ ਸ਼ੌਂਕ ਖਰਾਬ ਕੀਤਾ ਇਹਨਾਂ ਨੇ। ਜੇ ਬਾਈ ਕਿਸੇ ਨੂੰ ਕੋਈ ਗੱਲਬਾਤ ਹੈ ਜਾਂ ਮੇਰੇ ਪ੍ਰਤੀ ਉਹ ਹੈ, ਮੈਨੂੰ ਫੋਨ ਲਾ ਲੇ। ਮੇਰਾ ਸਤੱਤਰ ਇੱਕ ਚੁਰਾਨਵੇਂ ਪਝੱਤਰ ਜ਼ੀਰੋ ਸੈਂਤੀ ਨੰਬਰ ਆ। ਜਮਾਂ ਅੱਕਿਆ ਅੱਕ ਜਾਪਦਾ ਬਾਈ, ਮੇਰਾ ਜੀਅ ਨਹੀਂ ਕਰਦਾ। ਮੈਨੂੰ ਵੀ ਬਹੁਤ ਸ਼ੌਂਕ ਸੀ, ਐਡਾ ਜੁਗਾੜ ਬਣਾਇਆ। ਇੱਥੇ ਇਹ ਸਾਰੇ ਠੱਗ ਰਲੇ ਆ।